ਆਹ ਵੀਡੀਓ ਤੁਹਾਡੇ ਮੂਹਰੇ 5-5 ਮਿੰਟਾਂ ਬਾਅਦ ਆਉਂਦੀਆਂ ਹੋਣਗੀਆਂ। ਕਿਸੇ ਨੇ ਇੱਕ ਦਿਨ ਦਾ 5 ਲੱਖ ਰੁਪਇਆ ਕਮਾ ਲਿਆ ਸ਼ੇਅਰ ਮਾਰਕੀਟ ਚੋਂ, ਕਿਸੇ ਨੇ 7 ਲੱਖ ਕਮਾ ਲਿਆ। ਜੇ ਬੰਦਾ ਦਿਨ ਦਾ 5 ਲੱਖ ਰੁਪਇਆ ਕਮਾਉਂਦਾ, ਇਸ ਹਿਸਾਬ ਨਾਲ ਤਾਂ ਬੰਦਾ ਸਾਲ ਦਾ 12-13 ਕਰੋੜ ਰੁਪਇਆ ਬਣਾ ਲੈਂਦਾ ਹੋਊਗਾ, ਠੀਕ ਆ?
12-13 ਕਰੋੜ ਬਣ ਜਾਂਦਾ।
ਇਹੋ ਜਿਹੇ ਠੱਗਾਂ ਤੋਂ ਬਚੋ। ਦੀ ਮੈਂ ਸ਼ੇਅਰ ਮਾਰਕੀਟ ਸਿੱਖਦਾ ਆਪਣੇ ਭਰਾ ਕੋਲੋਂ, ਅੰਮ੍ਰਿਤਸਰ ਦੇ ਵਿੱਚ ਆ ਬਾਈ। ਇਹ ਫਰਾਡ ਤੋਂ ਕਿਵੇਂ ਬਚਿਆ ਜਾਵੇ, ਵੀ ਕਿਵੇਂ ਯਕੀਨ ਆਵੇ ਬੰਦਾ 5-7 ਲੱਖ ਰੁਪਏ ਦਿਨ ਦਾ ਕਮਾਉਂਦਾ?
ਇਹ ਵੇਖੋ, ਪਹਿਲੇ ਤੇ ਮੈਂ ਹੱਥ ਜੋੜ ਕੇ ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਜਿਹੜੇ ਟ੍ਰੇਡਿੰਗ ਦੇ ਨਾਮ ਤੇ ਭੋਲੇ ਲੋਕਾਂ ਨੂੰ ਠੱਗਦੇ ਪਏ ਆ, ਇਹ ਚੀਜ਼ ਬੰਦ ਕਰੋ। ਤੁਸੀਂ ਇਹਦੇ ਨਾਲ ਟ੍ਰੇਡਿੰਗ ਨੂੰ ਵੀ ਬਦਨਾਮ ਕਰਦੇ ਪਏ ਹੋ। ਜੇ ਤੁਸੀਂ ਕਿਤੋਂ ਵੀ ਸਿੱਖਦੇ ਪਏ ਹੋ, ਚਾਹੇ ਮੇਰੇ ਤੋਂ ਸਿੱਖ ਰਹੇ ਹੋ, ਚਾਹੇ ਕਿਸੇ ਤੋਂ ਸਿੱਖ ਰਹੇ ਹੋ, ਉਹਦੇ ਕੋਲ ਉਹਦੀ 1 ਸਾਲ ਦੀ, 2 ਸਾਲ ਦੀ ਪ੍ਰੋਫਿਟ ਸਟੇਟਮੈਂਟ ਮੰਗੋ, ਉਹ ਵੀ ਵੈਰੀਫਾਈਡ ਪ੍ਰੋਫਿਟ ਸਟੇਟਮੈਂਟ। ਉੱਥੋਂ ਤੁਹਾਨੂੰ ਕਲੀਅਰ ਹੋਏਗਾ, ਕਿਉਂਕਿ ਇੱਕ ਦਿਨ 'ਚ ਤੇ ਲੋਕਾਂ ਦਾ ਤੁੱਕਾ ਵੀ ਲੱਗ ਜਾਂਦਾ।
ਬਈ ਫਿਰ ਜੇ 10-12 ਕਰੋੜ ਸਾਲ ਦਾ ਕਮਾਉਂਦਾ, ਫਿਰ ਉਹਨੂੰ ਕਲਾਸਾਂ ਲਾਉਣ ਦੀ ਕੀ ਲੋੜ ਹੈ? ਮੈਂ ਤਾਂ ਐ ਹੈਰਾਨ ਆ।
ਬਾਈ, ਪੁਆਇੰਟ ਤੇ ਆਹੀ ਆ ਨਾ ਕਿ ਉਹ 10-12 ਕਰੋੜ ਕਮਾਉਣ ਹੀ ਨਹੀਂ ਦੇ। ਹੁਣ ਇੱਕ ਦਿਨ 'ਚ 5 ਲੱਖ ਕਮਾ ਲਿਆ ਤੇ ਪੂਰਾ ਮਹੀਨਾ ਹੀ ਉਹਨਾਂ ਨੇ ਉਹ ਦਿਖਾਣਾ ਕਿ ਅਸੀਂ 5 ਲੱਖ ਕਮਾਇਆ।
ਅੱਛਾ, ਫਿਰ ਇਹੋ ਜਿਹੇ ਠੱਗਾਂ ਕੋਲੇ ਜਾਣਾ ਹੀ ਕਿਉਂ ਆ? ਇੱਥੇ ਆਓ ਆਸ਼ੀਸ਼ ਕੋਲੇ, ਮੈਂ ਖੁਦ ਸਿੱਖਦਾ।